ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Grewal dairy farm 03 ਤੇ। ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਹਾਂ ਦੋਸਤੋ, ਇਹ 855 ਟਰੈਕਟਰ ਦੀ ਹੈ ਜੀ। ਇਹ ਟਰੈਕਟਰ ਪਿੰਡ ਬਾਂਡੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਖੜਾ ਦੋਸਤੋ। 2013 ਦੇ ਲਾਸਟ ਮਹੀਨੇ ਦਾ ਟਰੈਕਟਰ ਹੈ ਦੋਸਤੋ। ਬਹੁਤ ਸੋਹਣਾ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਿਲਕੁਲ ਨਵੇਂ ਟਾਇਰਾਂ 'ਚ ਹੈ ਜੀ, ਅਪੋਲੋ ਦੇ ਟਾਇਰ ਹੈ ਦੋਸਤੋ। ਟਰੈਕਟਰ ਦੇ ਕਿਤੇ ਕੋਈ ਪੇਂਟ ਨਹੀਂ ਹੋਇਆ। ਇੰਜਨ ਗੇਅਰ ਦੀ ਬਾਈ ਦੱਸਦੇ ਫੁੱਲ ਗਾਰੰਟੀ ਹੈ ਜੀ। ਕਿਸੇ ਵੀ ਪੱਖ ਤੋਂ ਟਰੈਕਟਰ 'ਚ ਕੋਈ ਕਮੀ ਨਹੀਂ ਹੈ ਦੋਸਤੋ, ਤੁਸੀਂ ਕਰ ਸਕਦੇ ਹੋ ਚੈੱਕ। ਬਠਿੰਡਾ ਦਾ PB03 number ਹੈ ਜੀ। ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ, ਟਰੈਕਟਰ ਨੂੰ ਚਲਾ ਕੇ ਵਾਹ ਕੇ ਸੌਦਾ ਕਰ ਸਕਦੇ ਹੋ ਜੀ। ਬਾਈ ਜੀ, ਕਰਿਓ ਟਰੈਕਟਰ ਨੂੰ ਸਟਾਰਟ ਜੀ। 4,50,000 ਰੁਪਈਆ ਡਿਮਾਂਡ ਹੈ ਦੋਸਤੋ ਬਾਈਆਂ ਦੀ। ਟਰੈਕਟਰ ਤੁਹਾਨੂੰ ਚਲਾ ਕੇ ਸਟਾਰਟ ਕਰਕੇ ਆਵਾਜ਼ ਸੁਣਾ ਦਿੰਨੇ ਆ ਜੀ। ਟਰੈਕਟਰ ਦੀ ਆਵਾਜ਼ ਸੁਣ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਫੁੱਲ ਓਕੇ ਟਰੈਕਟਰ ਆ ਦੋਸਤੋ। ਪਿੰਡ ਬਾਂਡੀ ਹੈ ਜੀ। ਬਾਈ ਦਾ ਨਾਂ ਇਕਬਾਲ ਸਿੰਘ ਹੈ ਜੀ। ਬਾਂਡੀ ਤੋਂ ਧੁੰਨੀਕੇ ਵਾਲੀ ਸੜਕ ਤੇ ਘਰ ਆ ਦੋਸਤੋ ਬਾਈਆਂ ਦਾ। ਬਾਕੀ ਤੁਸੀਂ ਫੋਨ ਕਰ ਸਕਦੇ ਹੋ, ਫੋਨ ਨੰਬਰ ਤੁਹਾਨੂੰ ਬਾਈਆਂ ਦਾ ਸਕਰੀਨ ਤੇ ਲਾ ਦਿਆਂਗੇ। 2013 ਦੇ ਲਾਸਟ ਮਹੀਨੇ ਦਾ ਟਰੈਕਟਰ ਹੈ ਜੀ। ਠੀਕ ਹੈ ਦੋਸਤੋ, ਇੱਕ ਦੋਸਤੋ ਰਿਕੁਐਸਟ ਹੈ ਤੁਹਾਨੂੰ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਦੋਸਤੋ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਦੋਸਤੋ।